ਤੇ ਅਹਿਮਦ ਸ਼ਾਹ ਅਬਦਾਲੀ ਨੇ ਆਖਿਆ, ਮੇਰੇ ਜਰਨੈਲ ਸ਼ਾਇਦ ਆਪ ਨਹੀਂ ਜਾਂਦੇ ਇਹਨਾਂ ਦੇ ਨੇੜੇ, ਡਰਦੇ ਨੇ। ਇਹਨਾਂ ਜਰਨੈਲਾਂ ਨੇ, ਜਿਨ੍ਹਾਂ ਦੇ ਮੈਂ ਮੁੱਢ ਵਿੱਚ ਰੂਪ ਵਿੱਚ 12-13 ਨਾਂ ਗਿਣ ਕੇ ਆਇਆ ਨਾ, ਇਹਨਾਂ ਨੇ ਘੇਰੇ ਵਿੱਚ ਲੈ ਲਿਆ ਸਾਰਾ ਗੋਲ ਦੁਆਰਾ ਜਿਹਨੂੰ ਅਸੀਂ ਕਹਿੰਦੇ ਹਾਂ, ਕਾਫਲਾ ਬਹੀਰ ਲੈ ਲਿਆ ਤੇ ਘੁੰਮ ਘੁੰਮ ਕੇ ਲੜਦੇ ਬਾਰੀ ਦੇ ਨਾਲ। ਇੱਕ ਜਰਨੈਲ ਥੱਕ ਜਾਂਦਾ, ਉਹ ਅੱਗੇ ਹੋ ਜਾਂਦਾ ਤੇ ਉਹਦੀ ਥਾਂ ਤੇ ਦੂਜਾ ਜਰਨੈਲ, ਸਿੱਖ ਜਰਨੈਲ ਆ। ਅਬਦਾਲੀ ਨੇ ਆਖਿਆ, ਮੇਰੀ ਤੇ ਜਿਹੜੀ ਜਿਹੜੀ ਮੇਰੀ ਸੋਚ ਹੈ ਉਹ ਤੇ ਪੂਰੀ ਨਹੀਂ ਹੋ ਰਹੀ, ਮੈਂ ਤੇ ਸਿੱਖਾਂ ਨੂੰ ਖਤਮ ਕਰਨਾ। ਇਤਿਹਾਸ ਦੇ ਸਰੋਤ ਸਾਡੇ ਕੋਲ ਸਬੂਤ ਦਿੰਦੇ ਨੇ ਕਿ ਅਹਿਮਦ ਸ਼ਾਹ ਅਬਦਾਲੀ ਆਪ ਅੱਗੇ ਵਧਿਆ। ਜਦੋਂ ਆਪ ਅੱਗੇ ਆਇਆ, ਇਹਦੇ ਮੁਕਾਬਲੇ ਤੇ ਸਰਦਾਰ ਸ਼ਾਮ ਸਿੰਘ ਆਇਆ। ਸ਼ਾਮ ਸਿੰਘ ਨਾਰਲੀ ਕਿਹਾ ਜਾਂਦਾ ਹੈ, ਕਿਤੇ ਕਿਤੇ ਨਾਰੋਵਾਲ ਲਿਖਿਆ ਮਿਲਦਾ, ਲੇਕਿਨ ਨਾਰਲੀ ਬਾਰੇ ਬਹੁਤੀ ਸਹਿਮਤੀ ਹੈ। ਇੰਨੀ ਬਹਾਦਰੀ ਨਾਲ ਅਬਦਾਲੀ ਵੱਲ ਵਧਿਆ ਕਿ ਅਬਦਾਲੀ ਇਹਦਾ ਮੁਕਾਬਲਾ ਨਾ ਕਰ ਸਕਿਆ, ਪਿੱਛੇ ਚਲਾ ਗਿਆ। ਇੱਕ ਵਾਰੀ ਸਰਦਾਰ ਸ਼ਾਮ ਸਿੰਘ ਦੀ ਬਹਾਦਰੀ ਨੂੰ ਪ੍ਰਣਾਮ ਕਰੋ ਤੇ ਫਿਰ ਇੱਕ ਵਾਰੀ ਉਹਦੀ ਮਹਾਨ ਕਮਾਈ ਦਾ ਧਿਆਨ ਕਰਕੇ ਗੱਜ ਕੇ ਆਖੋ ਸਤਨਾਮ। ਹੁਣ ਇਹ ਤੋਂ ਬਾਅਦ ਅਬਦਾਲੀ ਨੇ ਆਖਿਆ, ਮੈਂ ਦੂਜੇ ਥਾਂ ਤੋਂ ਜਾ ਕੇ ਇਹਨਾਂ ਦੇ ਘੇਰੇ ਨੂੰ ਤੋੜਾਂ। ਤੇ ਉੱਥੇ ਹੈ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਜਿਹਦਾ ਜ਼ਿਕਰ ਪਹਿਲਾਂ ਵੀ ਹੋਇਆ, ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਵਡੇਰਿਆਂ ਵਿੱਚ, ਕਿਉਂਕਿ ਸਿੱਖ ਹਿਸਟਰੀ ਬਹੁਤ ਕੁਝ ਸਮਝਾਉਂਦੀ ਹੈ। ਅੱਜ ਅਸੀਂ ਇਸ ਪਾਸੇ ਨੂੰ ਚਲੇ ਗਏ ਕਿ ਸਾਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਕਰਨਾ ਕੀ ਹੈ, ਸਾਡਾ ਨਿਸ਼ਾਨਾ ਕੀ ਹੈ। ਗੁਰੂ ਕਿਰਪਾ ਕਰੇ, ਇਹ ਗੱਲਾਂ ਸਾਨੂੰ ਗੁਰਬਾਣੀ ਵਿੱਚੋਂ ਮਿਲਣਗੀਆਂ ਕਿ ਸਿੱਖ ਦਾ ਮਿਸ਼ਨ ਕੀ ਹੈ, ਸਿੱਖ ਦੇ ਜੀਵਨ ਦਾ ਮਨੋਰਥ ਕੀ ਹੈ, ਲਕਸ਼ ਕੀ ਹੈ। ਮੈਂ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਦਾ ਜ਼ਿਕਰ ਕਰ ਰਿਹਾ ਸੀ। ਜਦੋਂ ਇਹਦੇ ਸਾਹਮਣੇ ਅਬਦਾਲੀ ਆਇਆ, ਬੜੀ ਉੱਚੀ ਆਵਾਜ਼ ਵਿੱਚ ਇਹਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਲਗਾ ਕੇ ਜਦੋਂ ਅਬਦਾਲੀ ਵੱਲ ਨੂੰ ਵੱਧ ਕੇ ਵਾਰ ਕੀਤਾ, ਅਬਦਾਲੀ ਘਬਰਾ ਗਿਆ। ਅਬਦਾਲੀ ਨੂੰ ਜਾਪਿਆ ਵੀ ਮੇਰੀ ਮੌਤ ਆ ਗਈ, ਫਿਰ ਪਿੱਛੇ ਚਲਾ ਗਿਆ। ਹੈਰਾਨ ਹੈ, ਮੈਂ ਜਿਹੜੇ ਵੀ ਜਰਨੈਲ ਦੇ ਸਾਹਮਣੇ ਜਾਣਾ, ਐਡੀ ਤੇਜ਼ੀ ਨਾਲ ਮੇਰੇ ਵੱਲ ਨੂੰ ਵਧਦੇ ਨੇ, ਜੇ ਮੈਂ ਆਪਣਾ ਆਪ ਨਾ ਬਚਾਵਾਂ ਮੇਰੇ ਜੀਵਨ ਦਾ ਅੰਤ ਹੋ ਜਾਏਗਾ। ਅਹਿਮਦ ਸ਼ਾਹ ਨੇ ਆਖਿਆ, ਓਏ ਆਇਆ ਤੇ ਇਸ ਵਾਸਤੇ ਹੈ ਕਿ ਸਿੱਖਾਂ ਨੂੰ ਖਤਮ ਕਰਨਾ ਹੈ, ਤੇਰਾ ਤੇ ਆਪਣਾ ਵਜੂਦ ਖਤਰੇ ਵਿੱਚ ਹੈ। ਹੁਣ ਇਹ ਹੋਰ ਅੱਗੇ ਘੁੰਮਿਆ, ਆਲੇ ਦੁਆਲੇ ਫੌਜਾਂ ਨੇ, 2 ਲੱਖ ਤੋਂ ਉੱਤੇ ਦੀ ਫੌਜ ਇਤਿਹਾਸਕਾਰਾਂ ਨੇ ਲਿਖੀ ਹੈ ਤੇ ਸਿੱਖਾਂ ਦੀ ਗਿਣਤੀ ਆਪਾਂ ਸਮੇਤ ਪਰਿਵਾਰ ਬੱਚਿਆਂ ਦੇ 22,000 ਤੋਂ 40,000 ਮੰਨ ਕੇ ਚੱਲਦੇ ਹਾਂ। ਤੇ ਅੱਗੇ ਜਾ ਕੇ ਫਿਰ ਘੇਰੇ ਨੂੰ ਤੋੜਨ ਵਾਸਤੇ ਅੱਗੇ ਵਧਿਆ ਤੇ ਉੱਥੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਇਹ ਨਹੀਂ ਕਿ ਕੋਈ ਜਰਨੈਲ ਇਹਨਾਂ ਵਿੱਚੋਂ ਘੱਟ ਹੈ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਘੱਟ ਹੈ, ਸਰਦਾਰ ਮਿੱਤ ਸਿੰਘ ਘੱਟ ਹੈ, ਸਰਦਾਰ ਸੁੱਚ ਸਿੰਘ ਘੱਟ ਹੈ, ਜਾਂ ਕਰਮ ਸਿੰਘ, ਕਰੋੜਾ ਸਿੰਘ, ਨਾਹਰ ਸਿੰਘ ਇਹ ਘੱਟ ਨੇ, ਜਾਂ ਮਿੱਤ ਸਿੰਘ ਡੱਲੇਵਾਲ ਘੱਟ ਹੈ। ਇਹ ਸਾਰੀਆਂ ਮਿਸਲਾਂ ਦੇ ਸਰਦਾਰ ਨੇ। ਮੈਨੂੰ ਘਟਨਾ ਯਾਦ ਆ ਗਈ, 97 ਵਾਲੀ ਅਕਾਲੀ ਸਰਕਾਰ ਸੀ।
ਹੀਰਾ ਸਿੰਘ ਗਾਬੜੀਆ ਮੰਤਰੀ ਸਨ, ਉਹਨਾਂ ਨੇ ਇੱਕ ਵਾਰੀ ਮੈਨੂੰ ਲੁਧਿਆਣੇ ਸੱਦਿਆ। ਮੈਨੂੰ ਕਹਿੰਦੇ ਵੀ ਵੱਡੇ ਘੱਲੂਘਾਰੇ ਵੀ ਜਿਹੜੇ ਜਰਨੈਲ ਲੜੇ ਨੇ, ਉਹਨਾਂ ਦੇ ਵੱਧ ਤੋਂ ਵੱਧ ਵੇਰਵੇ ਸਾਡੇ ਕੋਲ ਕੀ ਨੇ? ਹੁਣ ਅਸੀਂ ਤੇ ਗਿਣਤੀ ਵਧਾ ਕੇ ਕਹਿੰਦੇ ਹਾਂ ਵੀ ਇੱਕ 35 ਆਖੇਗਾ, ਦੂਆ ਆਖੇਗਾ ਨਹੀਂ ਜੀ 70,000 ਤੋਂ ਜ਼ਿਆਦਾ, ਤੀਜਾ ਆਖੇਗਾ ਲੱਖ ਤੋਂ ਜ਼ਿਆਦਾ, ਇਤਿਹਾਸਕਾਰਾਂ ਨੇ ਘੱਟ ਲਿਖਿਆ। ਇਹ ਗਿਣਤੀ ਬਦਲਣ ਵਾਲੀ ਕਹਾਣੀ ਨਹੀਂ। ਸਿੱਖਾਂ ਦਾ ਵਜੂਦ ਹੈ ਜਿਹੜਾ, ਇਹ ਨੀਤੀ ਹੈ। ਸਿੱਖ ਜਦੋਂ ਇੱਥੇ ਆ ਕੇ ਡੇਰਾ ਲਾ ਕੇ, ਮੈਂ ਗੁਰਮਾ ਦੀ ਗੱਲ ਕੀਤੀ ਹੈ, ਮੈਂ ਰਾਏਪੁਰ ਗੁੱਜਰਵਾਲ ਦੀ, ਕਿਲ੍ਹਾ ਰਾਏਪੁਰ ਗੁੱਜਰਵਾਲ ਦੀ ਗੱਲ ਕੀਤੀ ਹੈ, ਮੈਂ ਭਰੀੜੇ ਦੀ, ਕਿਉਂਕਿ ਸਿੱਖ ਵੱਖ-ਵੱਖ ਥਾਂ ਤੇ ਬੈਠੇ ਨੇ, ਇੱਕ ਥਾਂ ਤੇ ਹਮਲਾ ਹੋਵੇ, ਸਾਰੇ ਮਾਰੇ ਨਾ ਜਾਈਏ। ਇਹ ਨੀਤੀ ਹੈ। ਮੈਂ ਗੱਲ ਜਿਹੜੀ ਕਰ ਰਿਹਾ ਸੀ, ਤੇ ਅਖੀਰ ਸਾਡੇ ਕੋਲ ਜਾ ਕੇ ਇਹ ਗੱਲ ਹੋਈ ਵੀ ਸਾਡੇ ਕੋਲ 12, 14 ਨਾਂ ਨੇ। ਹੁਣ ਏਡੇ ਵੱਡੇ ਜਰਨੈਲ ਇੰਨੀਆਂ ਮਿਸਲਾਂ ਦੇ ਲੜੇ ਤੇ ਨਾਂ ਸਾਡੇ ਕੋਲ 12, 14। ਕਿਉਂਕਿ ਸਿੱਖਾਂ ਨੂੰ ਜਿੱਥੇ ਇਤਿਹਾਸ ਬਣਾਉਣ ਦੀ ਸ਼ਕਤੀ ਮਹਾਰਾਜ ਨੇ ਬਖਸ਼ਿਸ਼ ਕੀਤੀ, ਉੱਥੇ ਅਸੀਂ ਆਪਣੇ ਇਤਿਹਾਸ ਨੂੰ ਸਾਂਭਣ ਤੋਂ, ਲਿਖਣ ਤੋਂ ਬਹੁਤ ਅਵੇਸਲੇ। ਸਾਡਾ ਇਤਿਹਾਸ ਬਹੁਤਾ ਦੂਜਿਆਂ ਨੇ ਲਿਖਿਆ ਹੋਇਆ, ਇਸੇ ਕਰਕੇ ਵਿਵਾਦਤ। ਆਉਣ ਵਾਲੇ ਸਮੇਂ ਵਿੱਚ ਜਿਹੜਾ ਰੌਲਾ ਪਏਗਾ ਸਿੱਖ ਇਤਿਹਾਸ ਦਾ, ਕਦੇ ਯੂਟਿਊਬ ਖੋਲ੍ਹਿਓ, ਗੂਗਲ ਖੋਲ੍ਹਿਓ, ਉਹਦੇ ਤੇ ਕਿੰਨੀਆਂ ਗਲਤ ਸੂਚਨਾਵਾਂ ਤੁਹਾਨੂੰ ਮਿਲ ਰਹੀਆਂ ਨੇ। ਹੁਣ ਜਿਨ੍ਹਾਂ ਨੇ ਨਹੀਂ ਪੜ੍ਹਿਆ, ਉਹਨਾਂ ਨੂੰ ਤੇ ਉਹੀ ਚੰਗੀ ਲੱਗਦੀ ਹੈ ਗੱਲ। ਜਿਹੜੇ ਕਿਸੇ ਨੇ ਪੜ੍ਹਿਆ, ਉਹਨੂੰ ਲੱਗਦਾ ਵੀ ਇਹ ਕੀ ਹੋ ਗਿਆ, ਇਹ ਤੇ ਘਟਨਾ ਹੀ ਨਹੀਂ ਵਾਪਰੀ ਜਿਹੜੀ ਘਟਨਾ ਲਿਖੀ ਜਾ ਰਹੀ ਹੈ। ਸਾਡੇ ਇਤਿਹਾਸ ਦਾ ਨਾਮ ਨਹੀਂ ਕਰ ਲਓ। ਲਿਆਓ ਧਿਆਨ, ਮੈਂ ਜ਼ਿਕਰ ਕਰ ਰਿਹਾ ਸੀ। ਅਹਿਮਦ ਸ਼ਾਹ ਅਬਦਾਲੀ ਡਰ ਕੇ ਪਿੱਛੇ ਭੱਜਿਆ ਤੇ ਹੁਣ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬੜੀ ਤੇਜ਼ੀ ਦੇ ਨਾਲ ਆਪਣੇ ਸਾਥੀ ਜਰਨੈਲਾਂ ਨੂੰ ਆਖਿਆ ਕਿ ਹੁਣ ਅਹਿਮਦ ਸ਼ਾਹ ਅਬਦਾਲੀ ਬੜਾ ਜ਼ੋਰਦਾਰ ਹੱਲਾ ਕਰੇਗਾ, ਆਪਣੇ ਵੱਖ-ਵੱਖ ਜਰਨੈਲਾਂ ਨੂੰ ਭੇਜੇਗਾ, ਤਿਆਰ ਹੋ ਜਾਓ। ਭਾਵੇਂ ਮੈਂ ਸਮਝਦਾ ਹਾਂ ਕਿ ਤੁਹਾਨੂੰ ਜੰਗ ਲੜਦਿਆਂ ਬਹੁਤ ਲੰਮਾ ਸਮਾਂ ਹੋ ਗਿਆ, ਲੇਕਿਨ ਦੁਸ਼ਮਣ ਦੇ ਦੰਦ ਖੱਟੇ ਕਰਨੇ ਨੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਆਪਣੇ ਕੌਮ ਦੇ ਜਰਨੈਲਾਂ ਨੂੰ ਨਾਲੇ ਜੰਗ ਲੜਦਾ, ਨਾਲੇ ਮੁਖਾਤਬ ਹੋ ਕੇ ਕੀ ਕਹਿੰਦਾ? ਢਾਡੀ ਕਲਾ ਦੀ ਬੰਦਗੀ ਕਰਦਾ, ਅਲਗੋਜ਼ਿਆਂ ਵਿੱਚ।